ਸੱਜਣੋ, ਦੁਕਾਨ ਤੇ ਗਏ ਆਪਾਂ ਪਹੁੰਚ, ਵਿਖਾਉਣੇ ਆ ਤੁਹਾਨੂੰ ਮੇਰਾ ਵੀਰੋ ਸਾਰਾ ਸਮਾਨ। ਅੰਦਰ ਜਾ ਕੇ ਮਿਲਦੇ ਆ। ਆਹ ਵੀਰਾ ਕਿਸਾਨਾਂ ਦੇ ਲਈ ਆ, ਸਾਰਾ ਕੁਝ ਇੱਥੇ ਮਿਲ ਜਾਏਗਾ ਜੋ ਵੀ ਵੀਰ ਨੂੰ ਚਾਹੀਦਾ ਕਿਸੇ ਨੂੰ।
ਜਿਵੇਂ ਆ ਝਟਕਾ ਨਹੀਂ
ਆਹ ਵਾਸ਼ਰ ਤੋਂ ਲੈ ਕੇ, ਕਾਰ ਵਾਸ਼ਰ ਤੋਂ ਲੈ ਕੇ ਤੇ
ਕੀ ਕੱਢਣਾ ਕਿੰਨਾ ਕਰ
ਖੇਤੀ ਦੇ ਕੰਮ ਜੀ,
ਆਹ ਟੋਜਨ ਵੇਖੋ
ਖੇਤੀ ਦੇ ਕੰਮ 'ਚ ਕੁਛ
ਜਿਵੇਂ ਟਰਾਲੀਆਂ
ਤੁਸੀਂ,
ਮਰਜ਼ੀ ਕੁਛ ਮਰਜ਼ੀ ਚਲਾਈ ਜਾਓ,
ਟਰੂਲੀਆਂ ਕੰਬਾਈਨ ਕੰਬੂਨ ਉਹ ਖੰਭੀਆਂ ਦੀ।
ਆਹ ਸੰਗਲ ਵੇਖੋ ਤੁਸੀਂ, ਪੁਰਾਣੇ ਤੋਂ ਪੁਰਾਣਾ, ਨਵੇਂ ਤੋਂ ਨਵਾਂ ਸੰਗਲ ਇੱਥੇ ਪਿਆ ਹੋਇਆ ਹੈ।
ਕੁਛ ਮਰਜ਼ੀ ਕੱਢੀ ਜਾਓ। ਰੇਤ ਵਾਲਾ ਟਰਾਲਾ ਕੱਢੋਗੇ ਤਾਂ ਤਿੰਨ ਤਿੰਨ ਲੜ ਕਰਕੇ ਪਾਉਣਾ ਰੇਤਾ ਦਾ ਟਰਾਲਾ ਕੱਢਣਾ ਹੈ ਤੇ ਲੀਗਲ ਛੋਟੇ ਪੋਕਲੈਂਡ ਨਾਲ ਖਿੱਚਦੇ ਆ।
ਭਲਾ ਇੱਥੋਂ ਜਹਾਜ਼ ਨੂੰ ਵੀ ਖਿੱਚ ਲਓਗੇ ਤਾਂ ਵੀ ਨਾ ਸੰਗਲ ਟੁੱਟੇਗਾ। ਚੈਨ ਕੁੱਪੀਆਂ ਮਿਲ ਜਾਣਗੀਆਂ ਇੱਥੋਂ ਤੁਹਾਨੂੰ, ਉਹ ਵੀ ਜਾਇਜ਼ ਰੇਟ ਤੋਂ।
ਜੇ ਤੁਸੀਂ ਘਰੇਲੂ ਮਤਲਬ ਆਮ ਆਪਣਾ ਜ਼ਿਮੀਂਦਾਰੇ ਕੰਮ ਨੂੰ ਲੈਣਾ ਟਰੈਕਟਰ, ਗੰਨੇ ਦੀ ਟਰਾਲੀ ਫਸੀ ਹੈ, ਕੋਈ ਹੋਰ ਟਰਾਲੀ ਫਸੀ ਹੈ, ਕੰਬਾਈਨ ਨੂੰ ਪਾਉਣਾ ਟੁੱਟ ਜੇ, ਮੇਰਾ ਇੱਕ ਪਾਸੇ ਦਾ ਕਿਰਾਇਆ ਨਾਲ।
ਟੋਜਨ, ਆਹ ਚੈਨ ਕੁੱਪੀਆਂ। ਆ ਵੀਰ ਗਰੰਟੀ ਵੀ ਦੇਵੇਗਾ ਸੰਗਲ ਦੀ ਕਿ ਸੰਗਲ ਕਿਸੇ ਪਾਸੇ ਵੀ ਕੋਈ ਟੁੱਟ ਜੇ ਜਾਂ ਕੋਈ ਹੋਰ ਕੋਈ ਜੋੜ ਜੂੜ ਜਾਂ ਖੁੱਲ੍ਹ ਜੇ, ਕੋਈ ਆਪਦਾ ਕੋਈ ਨੁਕਸਾਨ ਹੋਵੇ ਤਾਂ ਸਾਰੀ ਗਰੰਟੀ ਵੀਰ ਦੇਵੇਗਾ ਇਹ।
ਜਹਾਜ਼ ਦਾ ਜਿਹੜਾ ਫੇਰ ਇੱਕ ਵਾਰੀ ਐ ਖਿੱਚ ਕੇ ਜ਼ਰੂਰ ਜਾਣਾ,
ਆਹ ਚੈਨ ਕੁੱਪੀਆਂ ਨੇ, ਨਵੀਂ ਤੋਂ ਨਵੀਂ, ਪੁਰਾਣੀ ਤੋਂ ਪੁਰਾਣੀ ਇੱਥੇ ਮਿਲ ਜੇਗੀ ਮੇਰਾ ਵੀਰੋ ਘੱਟ ਰੇਟਾਂ 'ਤੇ, ਬਹੁਤ ਹੀ ਜਾਇਜ਼ ਰੇਟ ਨੇ।
ਖਿੱਚੀ ਜਾਊ ਲੇਕਿਨ ਇਹ ਟੁੱਟਦਾ ਨਹੀਂ ਹੈ।
ਇਹ ਵੀ ਮੋਗਾ ਸ਼ਹਿਰ ਦੁਸਾਂਝ ਰੋਡ 'ਤੇ ਮੇਰਾ ਵੀਰੋ ਚੌਧਰੀ ਦੀ ਦੁਕਾਨ ਹੈ, ਇਹ ਮਿਲ ਜਾਣੀ।
ਉਹ ਹੈ ਥਾਂ ਥਾਂ ਸਮਾਨ ਚੜਾਉਣ ਨੂੰ ਤੇ ਯਾਰ ਗੇਟ ਬੂਟ ਇਹ ਹੈ
ਅੱਗੇ ਆਪਾਂ ਵਿਖਾਉਣੇ ਤੁਹਾਨੂੰ ਕਿਸਾਨੀ ਦੇ ਕੰਮ ਲਈ ਕੋਈ ਵੀ ਮੇਰਾ ਵੀਰੋ ਚੀਜ਼ ਚਾਹੀਦੀ ਹੋਵੇ ਤਾਂ ਸਾਰਾ ਕੁਛ ਮਿਲ ਜੂਗਾ, ਦਾਤਰੀ ਤੋਂ ਲੈ ਕੇ ਕਹੀ ਤੀਕਰ। ਆਹ ਚੈਨ ਕੁੱਪੀਆਂ ਕਿਸਾਨ ਆ ਪਾਈਪ ਰੈਂਚ ਨੇ, ਨਵੇਂ ਤੋਂ ਨਵਾਂ, ਪੁਰਾਣੇ ਤੋਂ ਪੁਰਾਣਾ ਵੀ ਪਿਆ, ਨਵਾਂ ਵੀ ਚੀਜ਼ ਚਾਹੀਦਾ ਕਿਸੇ ਵੀਰ ਨੂੰ ਤਾਂ ਨਵਾਂ ਹੀ ਮਿਲ ਜੂਗਾ।
ਨਹੀਂ ਹੋਊਗਾ। ਕਪੈਸਿਟੀ ਉਹਦੇ ਉੱਤੇ ਲਿਖੀ ਹੋਊ ਕਿੰਨਾ ਵਜ਼ਨ
ਪਾਈਪ ਰੈਂਚ ਵੀ ਸਭ ਤੋਂ ਵੱਡੇ ਤੋਂ ਵੱਡਾ, ਬਿਲਕੁਲ ਛੋਟੇ ਜ਼ੀਰੋ ਸਾਈਜ਼ ਤੋਂ ਵੀ ਸ਼ੁਰੂ ਹੋ ਜਾਂਦਾ।
ਕਰਾ ਦੇ ਵਿੰਦਰ, ਉਹ ਸੰਗਲ ਪਾਓ ਗੱਟੇ 'ਚ ਤੇ ਉਹਦਾ ਵੇਟ ਕਰੋ।
ਆਹ ਗ੍ਰੈਂਡਰ ਏ,
ਉਹ ਜਿਹੜਾ ਬਾਹਰ ਪਿਆ ਨਾ ਗੇਟ 'ਚ, ਉਹ ਗੱਟੇ 'ਚ ਪਾ ਲਿਆ ਤੇ ਸੰਗਲ ਉਹਦੇ ਵਜ਼ਨ ਕਰ ਦਿਓ।
ਕਈ ਵੀਰ ਗ੍ਰੈਂਡਰ ਦਾ ਕੰਮ ਕੁਮ ਕਰਦੇ, ਪੁਰਾਣੀਆਂ ਦੁਕਾਨਾਂ ਦਕੂਨਾਂ 'ਤੇ ਵੀਰ ਰੱਖ ਲੈਂਦੇ ਨੇ। ਆਹ ਚਾਬੀ ਜਿਹੜੀ ਆ ਘੁੰਮਦੀ ਚਾਰ ਚੁਫੇਰੇ,
ਅਸੀਂ ਤੁਰਦੇ ਸੀ ਲਾਈਟਾਂ ਲਾਈਟਾਂ ਬਣਦਾ ਲਾਈਟਾਂ
ਚਾਬੀ ਨਵੀਂ ਤੋਂ ਨਵੀਂ, ਪੁਰਾਣੀ ਤੋਂ ਪੁਰਾਣੀ, ਪੁਰਾਣੀ ਵੀ ਚਾਬੀ ਮਿਲ ਜਾਂਦੀ ਪਰ ਇਹ ਘੱਟ ਰੇਟ 'ਤੇ ਮਿਲ ਜੂਗੀ ਮੇਰਾ ਵੀਰੋ। ਅਗਲੇ ਬੰਨੇ ਹਥੌੜੀਆਂ ਨੇ। ਸਮਾਨ ਇੱਥੋਂ ਤਕਰੀਬਨ ਹੀ ਟੋਟਲ ਹੀ ਮਿਲੇਗਾ, ਸਾਰਾ ਕੁਝ ਵਿਖਾਵਾਂਗਾ, ਵੀਡੀਓ ਦੇ ਨਾਲ ਜੁੜੇ ਰਹੋ ਜੀ ਮੇਰਾ ਵੀਰੋ।
ਜਹਾਜ਼ ਚ ਆਉਣੀ ਨਹੀਂ ਉਹ ਲੈ
ਆਹ ਦੂਜੀਆਂ ਨੇ ਬਾਂਗਾਂ,
ਤੇ ਲਓ ਜੀ
ਵੱਡੇ ਹਥੌੜੇ ਵੀ ਹੈਗੇ, ਛੋਟੀ ਵੀ ਜੇ ਕਿਸੇ ਵੀਰ ਨੇ ਲੈਣੀ ਮਸ਼ੀਨ ਮਸ਼ੂਨ 'ਤੇ ਰੱਖਣ ਨੂੰ, ਉਹ ਵੀ ਇੱਥੇ ਮਿਲ ਜੂਗੀ। ਦੇਖੀ ਚੱਲੋ ਮੇਰਾ ਵੀਰੋ, ਵੀਡੀਓ ਬੜੀ ਕੰਮ ਦੀ ਹੋਣ ਵਾਲੀ, ਵੀਡੀਓ ਨਾਲ ਜੁੜੇ ਰਿਹਾ ਜੀ ਮੇਰੇ ਵੀਰੋ। ਆਹ ਦੂਜੇ ਨੇ
ਆਹ ਟੋਕਨ ਕਿੰਨੇ ਦਾ ਦੱਸਿਆ ਹੋਇਆ?
ਬੂਥ, ਕੋਈ ਵੀ ਮੇਰਾ ਵੀਰੋ ਦੁਕਾਨ ਦਕੂਨ 'ਤੇ ਕਿਸੇ ਵੀ ਵੀਰ ਦੇ ਕੰਮ ਆ ਜਾਊਗਾ। ਆਪਾਂ ਬਿਲਕੁਲ ਹੀ ਐਂ ਸਾਰਾ ਕੁਛ ਸਹੀ ਦੱਸਾਂਗੇ ਜੋ ਵੀ।
ਇੱਕੋ ਨੰਬਰ ਹੀ ਸਾਰੇ।
ਆਹ ਗੋਟੀਆਂ ਨੇ, ਗੋਟੀ ਵੱਡੀ ਤੋਂ ਵੱਡੀ, ਇਹਨੂੰ ਛੋਟੀ ਤੋਂ ਛੋਟੀ ਰਾਡ, ਗੋਟੀ ਦੀ ਰਾਡ ਜੋ ਵੀ ਚਾਹੀ ਕਿਸੇ ਵੀਰ ਨੂੰ। ਆ ਰਹੀ ਅੱਗੇ ਆ ਗਈ।
ਦਸ ਤੋਂ ਦੋ ਕਰਦਾ ਹੀ ਤੂੰ ਨਹੀਂ। ਆ ਟੋਟਲ ਟਾਰਚ ਕੀ ਦਾ, ਟਾਰਚ ਕੀ ਦੀ?
ਇਹ ਸਾਰਾ ਹੀ ਵੀਰ ਮੇਰਾ ਵੀਰੋ ਉੱਥੋਂ ਸ਼ਿਪਾਂ ਤੋਂ ਸਮਾਨ ਵੀਰ ਮੰਗਵਾਉਂਦਾ, ਬਹੁਤ ਵਧੀਆ ਘੱਟ ਰੇਟ 'ਤੇ। ਇੱਥੇ ਹਰ ਇੱਕ ਪਾਲਸ਼ ਮਿਲ ਜਾਂਦੀ, ਕੋਈ ਵੀ ਚੀਜ਼ ਦੀ ਲੋੜ ਹੋਵੇ, ਸ਼ੈਂਪੂ ਦੀ, ਪਾਲਸ਼ ਦੀ, ਕੋਈ ਹੋਰ ਪੇਂਟ ਦੀ ਮਿਲੂਗਾ। ਓਰੀਜਨਲ ਬਿਲਕੁਲ ਹੀ ਐਨ ਸਿਰੇ ਦਾ ਮਿਲੂਗੀ ਚੀਜ਼। ਆਹ ਪੇਚਕਸ ਪਏ ਨੇ
ਆ ਬੈਲਟ ਆ, ਇੱਕ ਆ ਟੋਕਨ ਹੋ ਗਿਆ।
ਨਵੇਂ ਤੋਂ ਨਵਾਂ ਵੀਰ, ਸਾਰੇ ਸਾਰਾ ਸਮਾਨ। ਆਹ ਵੇਖੋ ਇੱਧਰ ਗੋਟੀਆਂ, ਆਹ ਗੋਟੀ ਮੈਨ ਹੋ ਗਈ ਘੱਟ ਤੋਂ ਘੱਟ ਵੀ ਪੰਜਾਹ ਨੰਬਰ ਦੀ, ਪੰਜਾਹ ਨੰਬਰ ਦੀ ਜ਼ੀਰੋ ਤੋਂ ਲੈ ਕੇ ਪੰਜਾਹ ਨੰਬਰ, ਪੰਜਾਹ ਨੰਬਰ ਤੋਂ ਵੀ ਉੱਤੇ ਹੀ ਪਈਆਂ ਨੇ ਕਈ ਆ, ਵੱਡੀਆਂ ਵੱਡੀਆਂ ਹੀ ਪਈਆਂ ਨੇ ਇਹਦੋਂ ਵੀ।
ਪਾਰਕਿੰਗ ਜਿਹੜੀ ਦੋ ਨੰਬਰ ਵਾਲੀ
ਆਹ ਇਹਨਾਂ ਦੇ ਰਾੜਾਂ ਵੀ ਹੈ ਨੇ।
ਪਾਣੀ ਤੇ ਖੱਬਲ ਹੋਈ, ਮੀਂਹ ਪਿਆ ਦੀ ਨਾ।
ਆਹ ਗੋਟੀਆਂ ਨਵੀਆਂ ਹੀ ਪਈਆਂ ਬਿਲਕੁਲ ਹੀ ਐਨ,
ਉਹਦਾ ਪਰੇ ਹੋ।
ਅਜੇ ਉੱਪਰੋਂ ਨੰਬਰ ਵੀ ਨਹੀਂ ਲੱਥੇ ਗਏ। ਆਹ ਪੁਰਾਣੀਆਂ ਪਈਆਂ, ਥੋੜ੍ਹੀਆਂ ਘੱਟ ਰੇਟ 'ਤੇ ਮਿਲ ਜੂਗੀ, ਜ਼ੀਰੋ ਤੋਂ ਲੈ ਕੇ। ਅਤੇ ਕਿਸੇ ਵੀਰ ਨੇ ਦੁਕਾਨ ਦਕੂਨ ਤੋਂ ਕੋਈ ਮੋਟਰਸਾਈਕਲਾਂ ਦਾ ਕੰਮ ਕਰਦਾ ਜਾਂ ਕੋਈ ਘਰ ਦੇ ਵਿੱਚ ਕੋਈ ਵਰਤੋਂ ਹੋਰ ਕਰਦਾ ਕੋਈ ਨਾ ਕੋਈ, ਆ ਮਿਲ ਜੂਗੀ ਕੋਈ ਆਪਾਂ ਨੂੰ ਚੀਜ਼। ਇਹ ਗੋਟੀਆਂ ਦੀ ਸਾਰੀ ਲਾਈਨ।
ਰੰਗ ਤੂੰ ਫ੍ਰੀ ਤੇ ਨਹੀਂ ਸਾਹਮਣੇ ਜਾਣਾ।
ਆਹ ਗੋਟੀ ਦਾ ਸਾਈਜ਼ ਦੇਖੋ,
ਆ ਕੇ ਗੋਟੀਆਂ ਵੇਖ ਲਾ, ਮੈਂ ਗੋਲੀ ਭਾਈ ਨੂੰ ਪਾਈਆਂ।
ਇੱਕ ਮੈਨੂੰ ਉਹ ਦਿਓਗੇ ਚਾਬੀਆਂ ਪਾਉਣ ਨੂੰ?
ਆਹ ਕਾਪੇ ਨੇ ਸੌ ਕੋਈ ਵੀਰ ਗੱਡੀ ਗੁੱਡੀ ਦੇ ਵਿੱਚ ਰੱਖ ਲਏ ਜਾਂ ਟਰੈਕਟਰ ਟਰੂਕਟਰ ਦੇ ਵਿੱਚ, ਇਹ ਵੀ ਕੰਮ ਆ ਜਾਂਦਾ।
ਉਹ ਜਿਹੜਾ ਉੱਤੇ ਕੰਮ ਕੰਮ
ਆਹ ਗੇਟ ਵੱਲ ਵੀ ਹੈਗੇ ਜੇ ਸੱਜਣੋ, ਇਹ ਵੀ ਜਹਾਜ਼ਾਂ ਦੇ ਵਿੱਚ ਪੁਰਾਣੇ
ਏਸੀ ਠੀਕ ਕਰਨ ਜਾਣਾ ਹੋਰ ਉਹਨਾਂ ਵਾਸਤੇ ਉਹ ਬਕਸ ਲਓ ਘਰੇ ਆ।
ਸਿਰੇ ਦੇ ਗੇਟ ਵੱਲ ਪਏ ਜਾਂ ਓਰੀਜਨਲ, ਇਹ ਵੀ ਨਹੀਂ ਕਿ ਕੋਈ ਉਹੋ ਜਿਹਾ ਨਕਲੀ ਨੁਕਲੀ ਸਮਾਨ ਮਿਲੂਗਾ। ਛੋਟੇ ਵੀ ਗੇਟ ਵੱਲ, ਵੱਡੇ ਵੀ ਗੇਟ ਵੱਲ, ਸਾਰੇ ਨੰਬਰ 'ਤੇ ਮਿਲ ਜੂਗੇ।
ਭਾਜੀ ਡਰਿਲ ਛੋਟੀ ਕਿੰਨੀ ਕਿੰਨੀ ਇੱਥੇ ਹੋਊਗੀ ਡਰਿਲ?
ਵਧੀਆ ਤੋਂ ਵਧੀਆ ਗੇਟ ਵੱਲ ਪਏ ਹੋਏ ਨੇ। ਆਹ ਪੇਚਕਸ ਪਏ ਨੇ ਪੁਰਾਣੇ,
ਮਾੜੇ ਵੇਖ ਵੱਡਾ ਹੁੰਦਾ ਹੀ ਚਲੋ ਤੁਸੀਂ ਕਰਿੰਗ
ਆਹ ਪਲਾਸੀਆਂ ਪਈਆਂ ਨੇ। ਆਹ ਚਾਬੀਆਂ ਦੇਖੋ, ਪਚਵੰਜਾ ਪਚਵੰਜਾ ਨੰਬਰ ਦੀ ਚਾਬੀ, ਆਹ ਪੰਜਾਹ ਨੰਬਰ ਦੀ ਪਈ, ਪੰਜਾਹ ਦੀ।
ਪਾ ਲਿਆ ਚਾਹੇ ਪਹਿਲਾਂ ਹੈਮਰ ਪਾਓ ਤੇ ਫਿਰ ਉਹ
ਇਹ ਚਾਬੀਆਂ ਮੇਰਾ ਵੀਰੋ ਜਾਣੀ ਇਹਦਾ ਕੋਈ ਕੰਪੈਨ ਕਪੂਨ ਦਾ ਕੋਈ ਹੋਰ ਨਟ ਨੁਟ ਕੋਈ ਵੱਡੀ ਕਿਸੇ ਚੀਜ਼ ਦਾ ਹੁੰਦਾ ਉਹ ਖੋਲ੍ਹਣ ਨੂੰ।
ਉਹ ਕਹਿੰਦੇ ਵਧੀਆ ਨਹੀਂ ਹੈਗੀ, ਅਗਲੀ ਵਾਰੀ ਦੇਵਾਂਗੇ।
ਅਗਲੀ ਵਾਰੀ ਦੇਾਂਗੇ।
ਹਾਂ ਹਾਂ, ਜਿਵੇਂ ਉਹਨਾਂ ਦੇ ਡੰਡੇ
ਆਹ ਸੈੱਟ ਉਹਨਾਂ ਦਾ ਮਿਲ ਗਿਆ ਦੂਜੀ ਦਾ, ਪਲਾਸੀਆਂ ਦਾ ਛੋਟੀਆਂ ਦਾ।
ਆਪਣੇ ਕੋਲ ਉਹ ਮਿਲ ਜੂਗੀ ਜਦੋਂ ਨਾ ਦੇਖਣ ਉਹਨਾਂ ਦਾ ਨਾ ਸਟਿੱਕ ਆ ਉਹਨਾਂ ਕੋਲ।
ਜਦੋਂ ਖੋਲਦੇ ਆ ਵੇਹਦੇ ਆ ਵਿੱਚ ਜੋ ਨਹੀਂ ਆ।
ਮੈਂ ਸਮਝ ਗਿਆ। ਹੁਣ ਦਿਹਾੜੀ ਲੱਗੀ ਕਰ ਰਿਹਾ।
ਆਹ ਚੀਜ਼ ਦੇਖੋ ਤੁਸੀਂ,
ਦੂਰਬੀਨਾਂ ਬੜੀਆਂ ਵਧੀਆ ਵਧੀਆ ਮਿਲਣਗੀਆਂ।
ਵਰਮੇ ਵੇਖੋ,
ਠੀਕ ਹੈ। ਬਾਕੀ ਕਰੋ।
ਘੱਟ ਤੋਂ ਘੱਟ ਮੈਂ ਨਾ ਤਿੰਨ ਤਿੰਨ ਕਿੱਲੋ ਦਾ ਵਰਮਾ ਹੀ ਹੋਣਾ। ਛੋਟੇ ਵਰਮੇ ਹੀ ਮਿਲ ਜਾਣਗੇ।
ਛੋਟੀ ਸੇਲ ਕਿੰਨੇ ਦੀ?
ਲਓ ਵੀਰੋ, ਇਸ ਬੰਨੇ ਆਪਾਂ ਹੁੰਦੇ ਹਾਂ। ਇੱਧਰ ਵੀ ਛੋਟਾ ਸਮਾਨ, ਵੱਡੇ ਤੋਂ ਵੱਡਾ, ਵਧੀਆ ਹਰ ਇੱਕ ਚੀਜ਼। ਆਹ ਦੂਜੇ ਪ੍ਰੈਸ਼ਰ ਵਾਲੇ ਜੈਕ ਨੇ। ਆਹ ਸਿਰ 'ਤੇ ਹੈਲਮਟ ਹੁਲਮਟ ਪਾਉਣ ਨੂੰ। ਰੱਸੇ ਦੀ ਕੁਆਲਿਟੀ ਬਹੁਤ ਵਧੀਆ, ਸਿਰੇ ਦਾ ਰੱਸਾ। ਆਹ ਬੂਹਿਆਂ ਦੇ ਉਹ
ਹੋਰ ਇਹਦੇ ਨਾਲ ਕੀ ਆ?
ਲੱਗਣ ਨੂੰ ਪ੍ਰੈਸ਼ਰ ਵਾਲੇ ਉਹ ਜਿਹੜੇ ਲੱਗਦੇ ਨੇ ਆਪਣੇ ਗੇਟ ਦੇ ਗੇਟ ਜਿਹੇ ਦੇ ਅੱਗੇ, ਉਹ ਵੀ ਪੁਰਾਣੇ ਤੋਂ ਪੁਰਾਣਾ। ਕਿਸੇ ਵੱਡੇ ਗੇਟ ਨੂੰ ਲਾਉਣਾ ਹੋਵੇ, ਮੈਂ ਨਾ ਵਧੀਆ ਤੋਂ ਵਧੀਆ ਪਿਆ। ਇਹ ਵੀ ਜਹਾਜ਼ਾਂ ਦਾ ਹੀ ਲੱਥਾ ਹੋਇਆ ਸਮਾਨ ਸਾਰਾ। ਇਹ ਬਹੁਤ ਵਧੀਆ, ਕਿਸੇ ਵੀਰ ਨੇ ਕੋਠੀ ਕੂਠੀ ਜਿਵੇਂ ਪਾਈ, ਇੱਥੋਂ ਆਣ ਕੇ ਮੇਰਾ ਵੀਰ ਲੈ ਸਕਦਾ, ਉਹਦੇ ਵਾਸਤੇ ਵੈਸੇ ਕੰਮ ਦੀ ਚੀਜ਼ ਏ। ਗੇਟ ਕਈ ਗੇਟਾਂ ਦੇ ਅੱਗੇ ਲਾਉਂਦੇ ਨੇ ਬੂਹਿਆਂ ਦੇ। ਆਹ ਦੂਜੀਆਂ ਗਰੀਸ ਵਾਲੀਆਂ ਪਈਆਂ ਹੋਈਆਂ ਨੇ। ਤੇ ਟੂਲ ਬਾਕਸ ਮੇਰੇ ਵੀਰੋ ਬੜੇ ਵਧੀਆ ਪਏ ਨੇ ਇੱਥੇ। ਆਹ ਜੇ ਪੜਾ, ਕਈ ਵੀਰ ਬੜਾ ਬੁੜਾ ਪਾ ਲੈਂਦੇ ਨੇ, ਬੜੀ ਬੜੀ ਚੀਜ਼ ਇਹ ਤਾਂ, ਇਹ ਵੀ ਸਿਰੇ ਦੀ ਚੀਜ਼ ਹੈ। ਆਹ ਪਿਆ ਜੇ ਪ੍ਰੈਸ਼ਰ ਮੇਰਾ ਵੀਰੋ, ਪ੍ਰੈਸ਼ਰ ਆ। ਬੱਤੀਆਂ ਪਈਆਂ ਨੇ, ਕਈ ਵੀਰ ਬੱਤੀਆਂ ਦੇ ਸ਼ੌਕੀਨ ਨੇ, ਜਿਵੇਂ ਉੱਤੇ ਟਰੈਕਟਰਾਂ ਦੇ ਲਾ ਲੈਂਦੇ ਜਾਂ ਕੰਬਾਈਨਾਂ ਦੇ ਲਾ ਲੈਂਦੇ, ਇਹ ਵੀ ਮਿਲ ਜਾਣਗੀਆਂ। ਹੂਟਰ ਵੀ ਹੈਗੇ ਨੇ, ਸਾਰਾ ਕੁਛ ਪਿਆ ਹੋਇਆ। ਆਹ ਅੱਗੇ ਪੜੀਆਂ ਪਈਆਂ ਹੋਈਆਂ, ਇਹ ਵੀ ਚੀਜ਼ ਚੰਗੀ, ਕਈ ਟੋਜਨ ਟੂਜਨ ਨੂੰ ਵੀ ਵੀਰ ਰੱਖ ਲੈਂਦੇ ਨੇ ਕਈ। ਇਹ ਟੁੱਟਦੀ ਨਹੀਂ ਗੀ, ਬੜੀ ਮਜ਼ਬੂਤ ਹੁੰਦੀ। ਆਹ ਰੱਸਾ ਇਸ ਬੰਨੇ ਪਿਆ, ਰੱਸੇ ਰੱਸੇ ਦੀ ਕੁਆਲਿਟੀ ਇੱਥੇ ਸਿਰੇ ਦੀ ਪਈ ਹੋਈ ਹੈ, ਵਧੀਆ ਤੋਂ ਵਧੀਆ, ਐਨ ਚੰਗੀ। ਆਹ ਪੱਖੀਆਂ ਪਈਆਂ ਛੋਟੀਆਂ, ਜਿਵੇਂ ਉੱਪਰ ਕਈ ਆਪਣੇ ਲਾ ਦਿੰਦੇ ਰਸੋਈਆਂ ਰਸੋਈਆਂ ਦੇ ਵਿੱਚ, ਨਿੱਕੀਆਂ ਹਵਾ ਹੁਵਾ ਕੱਢਣ ਨੂੰ ਬਾਹਰ। ਲਾਈਟਾਂ ਵੀ ਮਿਲ ਜਾਣਗੀਆਂ ਵੱਡੀਆਂ।
ਵੈਸੇ ਨਾ ਮੈਂ ਥੋੜਾ ਜਿਹਾ ਘਰੇ ਜੇ ਰੱਖੀ ਤੇ ਉਹਦੇ ਤੇ ਵੀਹ ਨੰਬਰ ਤੋਂ ਉੱਪਰ ਨਾ ਪਾਣਾ ਪੈਣਾ ਨਾ ਚਾਬੀ ਤੇ ਛੋਟਾ
ਇਹ ਜਵਾਬ ਹੈ ਨਾ।
ਉਹਦੇ ਵਾਸਤੇ ਬਾਈ ਸੌ ਦਾ, ਦੋ ਹਜ਼ਾਰ ਦਾ ਮੇਰਾ ਠੇਕਾ ਹੈ।
ਇਹ ਕਾਹਦੇ ਕੰਮ ਹੈ?
ਉਹਦੇ ਚ ਉਹ ਸਪੈਸ਼ਲ ਜਿਹੜਾ ਬੰਦਾ ਸਪੈਸ਼ਲ ਕੋਈ ਮਕੈਨਿਕ ਹੈ।
ਇਹ ਆਹ ਕਾਹਦੇ ਕੰਮ ਨਹੀਂ?
ਰੱਸੇ ਦੀ ਕੁਆਲਿਟੀ ਸਿਰੇ ਦੀ, ਪੂਰਾ ਵਧੀਆ। ਜਿਹੋ ਜਿਹਾ ਮਰਜ਼ੀ ਕਲ ਕਲਰ ਦਾ ਲਓ ਰੱਸਾ, ਵੇਖਣ ਵਾਲੇ ਇੱਥੇ ਰੰਗ ਦਾ। ਕਿਸੇ ਵੀਰ ਨੇ ਕੋਈ ਚੀਜ਼ ਰੱਸੇ ਰੁੱਸੇ ਵਰਗਾ ਲੈਣੀ ਤੇ ਇੱਥੇ ਆ ਕੇ ਲਿਆ ਜੇ ਮੇਰਾ ਵੀਰੋ। ਰੱਸੇ ਦੀ ਤੇ ਐਡੀ ਵਧੀਆ ਇੱਥੇ ਕੁਆਲਿਟੀ ਮਿਲਦੀ ਹੈ ਨਾ, ਪੱਕਾ ਮਜ਼ਬੂਤ ਗਰੰਟੀ ਦੇਵੇਗਾ ਵੀਰੇ ਵੀ, ਆਂਦਾ ਕਿ ਮੈਂ ਗਰੰਟੀ ਦਿਆਂਗਾ ਕਿ ਰੱਸਾ ਕਿਸੇ ਪਾਸੋਂ ਖਿੱਚਿਆ ਟੁੱਟ ਜੇ ਦਾ। ਆਹ ਬੈਲਟਾਂ ਨੇ, ਕਰੇਨਾ ਕਰੂਨਾ ਦੇ ਕਈ ਵੀਰ ਰੱਖਦੇ ਨੇ, ਆਹ ਉਹਨਾਂ ਦੇ ਕੰਮ ਦੀਆਂ ਚੀਜ਼ਾਂ ਨੇ।
ਬੋਟੀਆਂ ਇਹ ਬੋਟੀ ਲੈ ਕੇ ਹੈਂਡਲ ਕਰਦਾ ਨੂੰ ਐ ਵੱਢਦੀ ਬਾਕੀ ਉਹ ਦੇਖੋ ਬੋਟੀਆਂ।
ਆਹ ਪੈਪ ਪ੍ਰੈਸ਼ਰ ਪ੍ਰੂਸ਼ਰ ਤੇ ਜਾਂ ਹੋਰ ਕੋਈ ਹਵਾ ਹੁਵਾ ਭਰਨ ਨੂੰ ਮੇਰੇ ਵੀਰ ਕਈ ਲੈ ਜਾਂਦੇ ਨੇ। ਇਹਦੇ ਵਿੱਚ ਧਾਗੇ ਵਾਲੀ ਪੈਪ ਹੈ, ਨਹੀਂ ਕਿ ਦੂਜੀ, ਵਧੀਆ ਪੈਪ ਸਿਰੇ ਦੀ। ਕਸਟਮਰ ਇੱਥੇ ਬਹੁਤ ਆਉਂਦੇ ਨੇ, ਤੁਸੀਂ ਦੁਕਾਨ ਵੇਖੋਗੇ ਭਰੀ ਪਈ। ਕਈ ਵੀਰ ਸਮਾਨ ਖਰੀਦ ਵੀ ਰਹੇ ਨੇ ਇੱਥੇ, ਬੜੀ ਦੂਰੋਂ ਦੂਰੋਂ ਕਈ ਵੀਰ ਆਉਣ ਡਏ ਹੋਏ ਨੇ ਇੱਥੇ। ਇਸ ਬੰਨੇ ਸੱਜਣੋਂ ਵਿਖਾਉਣੇ ਆਪਾਂ ਤੁਹਾਨੂੰ। ਆਹ ਤਰਪਾਲਾਂ ਵੀ ਮਿਲ ਜਾਣਗੀਆਂ ਵੀ। ਸਾਈਜ਼ ਹੈਗਾ ਇਹਦਾ ਚਾਲੀ ਫੁੱਟ ਲੰਮੀ ਤੇ ਚਾਲੀ ਚੌੜੀ, ਚਾਲੀ ਬਾਈ ਚਾਲੀ ਦੀ। ਬੱਤੀ ਸੌ ਰੁਪਈਆ ਉੱਪਰ ਰੇਟ ਲਿਖਿਆ ਹੋਇਆ, ਘੱਟ ਵੱਧ ਕਰਕੇ ਸਾਰਾ ਕੁਝ ਹੋ ਜਾਊਗਾ। ਆਹ ਕਈਆਂ ਵੀਰਾਂ ਦੇ ਆਹ ਚੀਜ਼ਾਂ ਟੁੱਟ ਜਾਂਦੀਆਂ ਟਾਇਰ ਟੂਰ ਜੇ, ਤੇ ਨਵੇਂ ਮੇਜ਼ ਮੂਜ ਲੈਣੇ ਪੈਂਦੇ ਜਾਂ ਕੋਈ ਵੈਸੇ ਹੋਰ ਕਿਸੇ ਚੀਜ਼ ਚੂਜ਼ ਨੂੰ ਲਾਉਣ ਨੂੰ, ਤੇ ਇਹ ਵੀ ਇੱਥੇ ਟਾਇਰ ਪਏ ਹੋਏ ਨੇ ਸਾਰੇ। ਆਹ ਕਈ ਵੀਰ ਸੜਕ ਸੁੜਕ ਦਾ ਕੰਮ ਕਰਦੇ ਜਾਂ ਹੋਰ ਕੋਈ ਵੈਲਡਿੰਗ ਵੁਲਡਿੰਗ ਦਾ ਜਾਂ ਉੱਪਰ ਸੀਮੈਂਟ ਦਾ ਵਗੈਰਾ ਕਰਦੇ, ਇਹ ਵੀ ਬੂਟ ਬਾਟ ਇੱਥੋਂ ਮਿਲ ਜਾਣਗੇ ਸਾਰੇ। ਆਹ ਸੱਜਣੋ ਦੇਖੋ ਪਾਨੀਆਂ ਤੇ ਪਲਾਸੀਆਂ ਤੇ ਸਾਰਾ ਕੁਛ ਵਧੀਆ ਤੋਂ ਵਧੀਆ ਸਮਾਨ ਪਿਆ ਆ ਤੇ ਸਿਰੇ ਦਾ। ਆਹ ਹੈਂਡਲ ਨੇ, ਕਈ ਵੀਰ ਅੰਦਰ ਬਾਥਰੂਮਾਂ ਦੇ ਵਿੱਚ ਲਾਉਂਦੇ ਲੂੰਦੇ ਨੇ, ਇਹ ਵੀ ਚੀਜ਼ ਚੰਗੀ ਸਿਰੇ ਦੀ ਚੀਜ਼ ਹੈ ਵੀ ਸੱਜਣੋ। ਇਹ ਵੀ ਕੰਮ ਦੀ ਚੀਜ਼ ਹੈ ਬਾਥਰੂਮਾਂ ਦੇ ਵਿੱਚ ਲਾਉਣ ਲੂਣ ਨੂੰ। ਹੈਂਡਲ ਪੁਰਾਣੇ ਹੈਗੇ, ਪੁਰਾਣੇ ਨੇ ਪਰ ਜਹਾਜ਼ਾਂ ਦੇ ਲੱਥੇ ਨੇ ਸਿਰੇ ਦੇ, ਪਰ ਇਹ ਨਹੀਂ ਕਿ ਕੱਲ੍ਹ ਨੂੰ ਜੰਗਾਲ ਪੈ ਜਾਊਗਾ ਜਾਂ ਕਿਵੇਂ ਆ, ਚੀਜ਼ ਸਿਰੇ ਦੀ ਏ। ਆਹ ਪਲਾਸ ਪਿਆ ਸੱਜਣੋ, ਕੁਆਲਿਟੀ ਚੰਗੀ ਪਲਾਸ ਦੀ, ਵਧੀਆ ਸਿਰੇ ਦਾ। ਉੱਪਰੋਂ ਦੂਜਾ ਵਾਸ਼ਰ ਵੀ, ਦੂਜੇ ਆਪਾਂ ਨੂੰ ਡਰਿੱਲਾਂ ਵੀ ਮਿਲ ਜਾਂਦੀਆਂ, ਡਰਿੱਲਾਂ ਵੀ ਇੱਥੇ ਵਾਧੂ ਪਈਆਂ, ਨਵੇਂ ਤੋਂ ਨਵੇਂ ਬੁਸ਼ ਦੀ ਆਵੇ ਪਈ ਹੋਈ, ਗ੍ਰਾਈਂਡਰ ਪਏ ਨੇ।
ਆਹ ਇੱਕ ਆਹ ਚਾਬੀਆਂ। ਹਰ ਇੱਕ ਵੀਰ, ਕਿਸੇ ਵੀ ਵੀਰ ਦਾ ਕੋਈ ਵੀ ਸਮਾਨ ਕਿਸੇ ਵੀਰ ਨੇ ਲੈਣਾ, ਸਾਰਾ ਹੀ ਤਕਰੀਬਨ ਹੀ ਮਿਲ ਜਾਏਗਾ। ਇਹ ਨਹੀਂ ਕਿ ਮਿਲੇਗਾ ਨਾ ਇੱਥੋਂ ਆਣ ਕੇ ਕੋਈ ਚੀਜ਼, ਤਕਰੀਬਨ ਹੀ ਮਿਲ ਜਾਏਗੀ। ਆਹ ਕਟਰ ਪਏ ਹੋਏ ਨੇ, ਕੋਈ ਚੀਜ਼ ਚੂਜ਼ ਕਟਰ ਕੱਟਣ ਨੂੰ।
ਇਹ ਛੇ ਸੌ ਦਾ ਪੰਜ ਅਚਾਰ ਲਓ ਤੁਸੀਂ, ਪੀ ਲਓ ਚਾਹ ਦਾ ਕੱਪ।
ਆਹ ਦੂਜੀਆਂ ਵੱਡੇ ਕੁਹਾੜੇ ਵੀ ਗੱਡੀਆਂ ਗੁੱਡੀਆਂ ਦੇ ਕਈ ਵੀਰ ਸ਼ੌਕੀਨ ਹੁੰਦੇ ਨੇ ਕਿ ਪਿੱਛੇ ਲਾ ਲੈਂਦੇ ਨੇ ਜੀਪਾਂ ਜੂਪਾਂ ਦੇ।
ਚਾਹ ਹੋਰ ਵੀ ਕਿਸੇ ਨੇ ਪੀਣੀ ਤਾਂ ਪੀ ਲਓ।
ਆਹ ਦੂਜੀ ਪਈ ਨਿੱਕੀ, ਆਹ ਥੋੜ੍ਹਾ ਓਰੀਜਨਲ, ਆਹ ਚੰਗਾ ਕਟਰ ਜਾਂ ਚੀਜ਼ ਚੂਜ਼।
ਆਹ ਦੋਨੇ ਨੰਬਰ ਮੇਰੇ ਆ, ਉਹ
ਆਹ ਚੀਜ਼ ਚੰਗੀ ਵੈਸੇ, ਕਈ ਵੀਰ ਸੰਗਲ ਸੁੰਗਲ ਨੂੰ ਵੈਸੇ ਬਣਾਉਂਦੇ ਬਣਾਉਂਦੇ ਨੇ ਸੰਗਲ ਸੁੰਗਲ ਸੁਹਾਗੇ ਸੁਹੂਗੇ ਤੇ, ਪਰ ਇਹ ਚੀਜ਼ ਸਿਰੇ ਦੀ, ਇਹ ਨਹੀਂ ਕਿ ਕੱਲ੍ਹ ਨੂੰ ਟੁੱਟ ਟੁੱਟ ਜਾਵੇਗੀ ਜਾਂ ਸੰਗਲ ਤਾਂ ਭਲਾ ਟੁੱਟ ਜੇ, ਪਰ ਇਹ ਚੀਜ਼ ਨਹੀਂ ਟੁੱਟਦੀ।
ਕੱਢ ਕੇ ਕਿਸੇ ਨੂੰ ਦੇਣਾ ਤਾਂ ਮੋਟਾ ਸੰਗਲ ਦਾ ਵੱਢ ਕੇ ਦੇ।
ਇਹ ਸੰਗਲਾਂ ਵਾਸਤੇ ਬਹੁਤ ਵਧੀਆ। ਛੋਟੇ ਵੀ ਹੈਗੇ ਨੇ, ਜਿਹਨੇ ਵੀਰ ਨੇ ਨਿੱਕੇ ਲੈਣੇ, ਨਿੱਕੀ ਵੀ ਚੀਜ਼ ਮਿਲ ਜਾਂਦੀ ਹੈ, ਨਿੱਕੇ ਵੀ ਪਏ ਹੋਏ ਨੇ। ਆਹ ਨਾ ਛੋਟੀ ਕਿਸੇ ਸੰਗਲੀ ਸੁੰਗਲੀ ਨੂੰ ਪਾਉਣ ਨੂੰ, ਵੱਡੇ ਵੀ ਹੈਗੇ ਨੇ ਇਹਦੇ 'ਚ। ਚੀਜ਼ ਸਿਰੇ ਦੀ ਹੈ, ਵਧੀਆ।
ਕੈਣੀ ਨਾਲ ਦੇਣੀ ਹੈ।
ਆਹ ਬੈਲਟ ਬੁਲਟ ਨੂੰ ਉੱਪਰ ਲੌਕ ਕਰਨ ਨੂੰ ਆਹ ਚੀਜ਼ ਮਿਲ ਜੇ।
ਸੰਗਲ ਹੋਇਆ ਸਾਢੇ ਸਤਾਈ ਸੌ ਦਾ।
ਚੱਲ ਆਉਂਦਾ ਤੁਹਾਡੇ ਕੋਲ, ਕੋਈ ਨਾ, ਮੈਂ ਤੁਹਾਨੂੰ ਦੇਖ ਮਾੜਾ ਜਿਹਾ।
ਜਿੰਨੇ ਦਾ ਟਰਾਲਾ ਟਰੂਲਾ ਭਰਿਆ ਕੱਢਣਾ ਹੈ ਨਾ,
ਆਹ ਦੂਜੇ ਨੇ, ਛੋਟੀ ਤੋਂ ਛੋਟੀ ਮੇਰਾ ਵੀਰੋ ਮਿਲ ਜੂਗੀ। ਆਹ ਵੇਖੋ, ਛੋਟੀਆਂ ਛੋਟੀਆਂ ਪਈਆਂ ਹੋਈਆਂ ਨੇ।
ਇਹ ਡਬਲ ਹੋ ਗਿਆ। ਨਹੀਂ, ਕੰਬਾਈਨ ਨੂੰ ਪੈਣਾ ਹੀ ਵੀਹ ਫੁੱਟ ਲੰਮਾ।
ਆਹ ਸ਼ੈਂਪੂ ਸ਼ੂੰਪੂ ਪਏ ਨੇ ਸਾਰੇ,
ਨਾ ਨਾ, ਜੋ ਮਰਜੀ ਲੈ। ਤੁਹਾਡਾ ਹੋ ਗਿਆ ਸਮਾਨ ਨਾ? ਆ ਕੋਈ ਨਹੀਂ ਤੁਹਾਡੇ।
ਆਹ ਪੇਸ਼ਕਸ਼ ਪਏ ਨੇ ਵਧੀਆ।
ਸੰਗਲ ਹੋ ਗਿਆ, ਰੈਚਰ ਚਾਬੀਆਂ ਦੋ ਤੇ ਟਾਰਚ
ਇਹ ਜਗਦੇ ਜੁਗਦੇ ਨੇ ਕਈ। ਇਹ ਸੱਜਣੋ, ਅਜੇ ਆਪਾਂ ਇਸ ਬੰਨੇ ਤੁਹਾਨੂੰ ਦਿਖਾਇਆ, ਦੂਜੇ ਬੰਨੇ ਇੱਕ ਵੀਰਾਂ ਦੀ ਹੋਰ ਦੁਕਾਨ ਹੈ, ਉੱਧਰ ਦੂਜਾ ਘਰ ਦਾ ਘਰੇਲੂ ਸਮਾਨ ਮਿਲਦਾ, ਆਪਾਂ ਉੱਧਰ ਵੀ ਵਿਖਾਵਾਂਗੇ।
ਚਾਬੀਆਂ ਹੋ ਗਈਆਂ ਦੂਜੀਆਂ।
ਆਪਣੇ ਇਸੇ ਚੈਨਲ 'ਤੇ ਉਹ ਵੀਡੀਓ ਆਪਾਂ ਪਾ ਦੇਣੀ, ਉੱਧਰ ਵੱਖਰੀ ਬਣਾਵਾਂਗੇ। ਉੱਧਰ ਘਰੇਲੂ ਘਰੇਲੂ ਸਮਾਨ ਉਹ ਵੀ ਵਿਖਾਵਾਂਗੇ। ਪਹਿਲਾਂ ਤੁਸੀਂ ਇਹ ਸਮਾਨ ਵੇਖੋਗੇ ਇੱਧਰ ਦਾ ਸਾਰਾ ਸਿਰੇ ਦਾ ਸਮਾਨ, ਹਰ ਇੱਕ ਚੀਜ਼ ਵਧੀਆ ਪਈ, ਇੰਨਾ ਕੀ ਘੱਟ ਰੇਟ ਦੇ ਵਿੱਚ ਜਾਇਜ਼ ਰੇਟ 'ਚ ਮਿਲ ਜੂਗੀ ਵਧੀਆ। ਕੱਲ੍ਹ ਨੂੰ ਇਹ ਨਹੀਂ ਕਿ ਕੋਈ ਪੁਰਾਣੀ ਜਾਂ ਪੈਸੇ ਲੱਗੇ ਹੋਣਗੇ ਜਾਂ ਕਿਵੇਂ ਆ ਜਾਂ ਟੁੱਟ ਟੁੱਟ ਜਾਊਗੀ। ਕਿੰਨੀ ਦੂਰੋਂ ਦੂਰੋਂ ਵੀਰ ਆਉਂਦੇ ਪਏ ਨੇ ਸਮਾਨ ਖਰੀਦਣ, ਸਮਾਨ ਨਾਲ ਦੁਕਾਨ ਭਰੀ ਪਈ ਐਨ ਬਿਲਕੁਲ।
ਵੀਡੀਓ ਦੇ ਨਾਲ ਮੇਰਾ ਵੀਰੋ ਜੁੜੇ ਰਿਹਾ ਜੀ। ਆਪਣੇ ਚੈਨਲ ਨੂੰ ਆਪਾਂ ਫਿਰ ਕਹਿ ਰਹੇ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਤੇ ਆਪਾਂ ਇਹੋ ਜਿਹੀਆਂ ਵੀਡੀਓ ਤੁਹਾਨੂੰ ਮੇਰਾ ਵੀਰੋ ਇਹ ਚੈਨਲ ਤੇ ਦੇਖਣ ਨੂੰ ਮਿਲਦੀਆਂ ਰਹਿਣਗੀਆਂ, ਘਰ ਪ੍ਰਤੀ ਜਾਂ ਵਲੌਗ ਪ੍ਰਤੀ। ਆਹ ਤਾਰਾਂ ਤੂਰਾਂ ਕਈ ਵੀਰ ਪਾ ਲੈਂਦੇ ਨੇ, ਜੋੜ ਜੂੜ ਜਿਹੇ ਜਿਹੜੇ ਹੁੰਦੇ ਨੇ ਉਹ ਚੀਜ਼ਾਂ ਨੇ। ਸਿਰੇ ਤੋਂ ਸਿਰੇ ਦੀ ਚੀਜ਼ ਇੱਥੇ ਮਿਲ ਜੂਗੀ ਮੇਰਾ ਵੀਰੋ, ਬੈਲਟ ਤੋਂ ਲੈ ਕੇ ਹਰ ਇੱਕ ਚੀਜ਼, ਗੋਟੀਆਂ, ਪਾਨੇ, ਰੱਸੇ, ਜੋ ਵੀ ਵੀਰ ਨੇ ਕਿਸੇ ਨੇ ਘਰੇਲੂ ਸਮਾਨ ਲੈਣਾ ਘਰ ਪ੍ਰਤੀ, ਇੱਥੇ ਮੇਰਾ ਵੀਰੋ ਪਹੁੰਚ ਜੇ, ਐਡਰੈਸ ਆਪਾਂ ਦੇ ਦਿਆਂਗੇ ਸਾਰਾ। ਤੁਸੀਂ ਆਉਣਾ ਮੇਰਾ ਵੀਰੋ ਮੋਗੇ ਉਤਰਨਾ ਬੱਸ ਅੱਡੇ, ਆਪਾਂ ਦੁਸਾਂਝ ਰੋਡ ਪੁੱਛ ਕੇ ਇੱਥੇ ਦੁਕਾਨ ਆ ਜਾ, ਚੌਧਰੀ ਦੁਕਾਨ ਬਾਈ ਦੀ। ਸਾਰੀ ਇੱਥੇ ਦੁਕਾਨ ਮੇਰਾ ਵੀਰੋ ਕਸਟਮਰ ਨਾਲ ਭਰੀ ਪਈ।
ਆਲਾ ਆਲਾ ਆਇਆ ਚੱਲ। ਗੇਟ ਗੂਟ ਵਾਲ ਲੈ ਇੱਥੋਂ।
ਤੇ ਵੇਟ ਵੀ ਪਏ ਹੋਏ ਜਾਂ ਵਾਸ਼ਰ ਤੇ ਆਮ ਹੀ ਪਏ ਨੇ, ਵਾਸ਼ਰ, ਮੋਟਰਾਂ, ਜੋ ਵੀ ਵੀਰ ਕਿਸੇ ਨੇ ਪੁਰਾਣਾ ਸਮਾਨ ਲੈਣਾ। ਲੈ ਵੀ ਸੱਜਣੋ, ਹੁਣ ਆਪਾਂ ਕਰਦੇ ਵੀਡੀਓ ਦੀ ਸਮਾਪਤੀ।
ਆ ਪੰਗਾ।
ਹੁਣ ਇਜਾਜ਼ਤ ਦਿਓ, ਫਿਰ ਹੋਰ ਵੀਡੀਓ ਦੇ ਨਾਲ ਮਿਲਦੇ ਹਾਂ ਆਪਾਂ, ਦੂਜੀ ਵੀਡੀਓ ਫਿਰ ਪਾਵਾਂਗੇ। ਧੰਨਵਾਦ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ ਜੀ।